ਮੁਸਲਮਾਨ ਤੇ ਮੱਕੇ ਤੋਂ ਪਰਾਂ ਜਾੜਿਆ ਨਾ।
ਹਾਂਜੀ ਹਾਂਜੀ।
ਮੁਸਲਮਾਨ ਮੱਕੇ ਤੋਂ ਪਰਾਂ ਜਾੜਿਆ ਨਾ ਤੇ ਸਾਡੇ ਆ ਤੇ ਹਰਮੰਦਰ ਸਾਹਿਬ ਤੋਂ ਪਰਾਂ ਜਾੜਿਆ।
ਬਿਲਕੁਲ ਬਿਲਕੁਲ ਭਾਈ, ਆਪਾਂ ਤੁਹਾਡੀ ਗੱਲ ਸਾਰੀ ਗੱਲ ਨਾਲ ਸਹਿਮਤ ਹੈਗੇ।
ਸਮਝ ਲੱਗੀ ਨਾ?
ਹਾਂਜੀ।
ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤੇ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਅੱਖਰਾਂ 'ਚ ਅੱਜ ਗੱਲ ਕਰ ਦੇਣ ਲੱਗਾ, ਇਸ ਤੋਂ ਬਾਅਦ ਨਾ ਕੋਈ ਗੱਲ ਹੋਣੀ, ਨਾ ਕੋਈ ਦਲੀਲ ਤੇ ਨਾ ਅਪੀਲ ਚੱਲਣੀ ਜੇ। ਗੰਦ ਇੱਥੇ ਮਤਲਬ ਵੀ ਜਿਹੜੀ ਚੀਜ਼ ਦਾ ਤੁਹਾਡਾ ਪਿਆ, ਫੋਟੋਆਂ ਇੰਨੀਆਂ ਕੁ ਗੰਦੀਆਂ।
ਹੁਣ ਸਿੱਧੀ ਗੱਲ ਹੀ।
ਅੱਜ ਤੋਂ ਬਾਅਦ ਤੁਸੀਂ ਪੰਜ ਜਣਿਆਂ ਨੂੰ, ਤੁਹਾਨੂੰ ਪਹਿਲਾਂ ਨੋਟਿਸ ਹੈ ਤੇ ਤੁਹਾਡੇ ਨਾਲ ਦੇ ਜਿੰਨੇ ਬੰਦੇ ਉਹਨਾਂ ਨੂੰ ਨੋਟਿਸ ਕਰ ਦਿਓ। ਇਹ ਹੁਣ ਤੁਹਾਨੂੰ ਸਿੰਘਾਂ ਨੇ ਬੇਨਤੀ ਕੀਤੀ ਆ, ਜੇ ਤੋਂ ਬਾਅਦ ਬੇਨਤਾ ਕਰਾਂਗੇ ਅਸੀਂ ਤੁਹਾਨੂੰ। ਤੁਸੀਂ ਕੈਮਰੇ ਲੈ ਕੇ ਆ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੇ ਬੁੱਤ ਤੋਂ ਲੈ ਕੇ, ਜਲਿਆਂਵਾਲੇ ਬਾਗ ਤੋਂ ਲੈ ਕੇ ਸ੍ਰੀ ਹਰਮੰਦਰ ਸਾਹਿਬ ਦੇ ਦਾਇਰੇ ਤੱਕ ਤੁਹਾਡਾ ਕੋਈ ਗੰਦ ਨਹੀਂ ਪੈਣਾ ਚਾਹੀਦਾ। ਜੇ ਬਾਹਰ ਜੋ ਕਰਨਾ ਗੰਦ, ਉੱਥੇ ਗੰਦ ਭਰਾਵਾਂ ਦੇ ਢਾਬੇ ਲਾ ਕੇ ਜਾ ਕੇ ਪਾਓ। ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਬਾਅਦ ਚ ਨਾ ਕਹਿਓ ਕਿ ਵੀ ਕਿਹਾ ਨਹੀਂ ਵੀ ਬਾਬੇ ਐਂ ਕਰਦੇ ਤੇ ਧਮਕਾਣਾ ਕਰਦੇ ਆ। ਬਾਬਿਆਂ ਨੇ ਬੜਾ ਕੁਝ ਵੇਖਿਆ, ਤੁਹਾਨੂੰ ਭਰਾ ਸਮਝ ਕੇ ਤੁਹਾਨੂੰ ਅੱਜ ਬੇਨਤੀ ਕੀਤੀ ਆ। ਇਹ ਤੋਂ ਬਾਅਦ ਕੋਈ ਤੁਹਾਡੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਣੀ। ਬਾਅਦ ਚ ਨਾ ਕਹਿਓ ਕਿ ਬਾਬਿਆਂ ਨੇ ਆਹ ਪੈਰਾ ਵਰਤਾਤਾ।
ਹਰਾਈ ਆਵੇ ਨਿਆਲੇ ਜਾਵੇ ਸੰਦਾ ਮਹਾਂਪੁਰਖਾਂ ਨੂੰ ਪਾਵੇ।